ਹੈਲੋ ਸਟੂਡੈਂਟ, ਸਵਾਗਤ ਆ ਤੁਹਾਡਾ Balaji Education Point ਦੇ ਅਫੀਸ਼ੀਅਲ ਚੈਨਲ ਤੇ, ਠੀਕ ਹੈ। ਤੇ ਅੱਜ ਦੇ ਜਿਹੜੇ ਬੱਚਿਓ ਆਪਾਂ ਕਲਾਸ ਰਹਿਣ ਵਾਲੀ ਆ ਤੁਹਾਡੀ PSTET, CTET ਜਾਂ STET ਦੀ ਜਿਹੜੀ ਆਪਾਂ ਸੀਰੀਜ਼ ਸ਼ੁਰੂ ਕੀਤੀ ਹੋਈ ਆ Punjabi Pedagogy ਦੀ, ਠੀਕ। ਉਸ ਤੋਂ ਪਹਿਲਾਂ ਅਸੀਂ ਆਪਣੇ ਇਸ ਅਫੀਸ਼ੀਅਲ ਚੈਨਲ ਤੇ ਤੁਹਾਡੇ ਲਈ Punjabi Pedagogy ਦੀਆਂ 5 ਕਲਾਸਾਂ ਜਿਹੜੀਆਂ ਪਾ ਚੁੱਕੇ ਹਾਂ। ਅੱਜ ਦੀ ਸਾਡੀ ਛੇਵੀਂ ਕਲਾਸ ਹੈ ਤੇ ਅੱਜ ਦਾ ਆਪਣਾ ਵਿਸ਼ਾ ਰਹਿਣ ਵਾਲਾ ਪੜ੍ਹਨ ਅਤੇ ਲਿਖਣ ਕੌਸ਼ਲ ਦਾ। ਪੜ੍ਹਨ ਤੇ ਲਿਖਣ ਕੌਸ਼ਲ ਦਾ ਮੈਂ ਦੱਸਿਆ ਸੀ ਵੀ ਭਾਸ਼ਾ ਦੇ ਲਈ 4 ਕੌਸ਼ਲਾਂ ਦਾ ਹੋਣਾ ਜ਼ਰੂਰੀ ਹੈ, ਜਿਹਦੇ ਵਿੱਚ ਪਹਿਲਾ ਸੀਗਾ ਸੁਣਨਾ, ਫਿਰ ਬੋਲਣਾ, ਤੇ ਅੱਜ ਸਾਡਾ ਜਿਹੜਾ ਹੈ ਪੜ੍ਹਨਾ ਤੇ ਲਿਖਣ ਕੌਸ਼ਲ ਹੈ ਜਿਹੜਾ। ਇਹ ਚਾਰੋਂ ਕੌਸ਼ਲ ਸਾਨੂੰ ਲੜੀਵਾਰ ਸਿੱਖਣੇ ਪੈਂਦੇ ਨੇ, ਫਿਰ ਹੀ ਇੱਕ ਬੱਚਾ, ਇੱਕ ਵਿਅਕਤੀ, ਇੱਕ ਟੀਚਰ ਸਹੀ ਭਾਸ਼ਾ ਦੇ ਵਿੱਚ ਨਿਪੁੰਨ ਹੁੰਦਾ ਹੈ, ਠੀਕ। ਤੇ ਅੱਜ ਅਸੀਂ ਛੇਵੀਂ ਕਲਾਸ ਸ਼ੁਰੂ ਕਰ ਰਹੇ ਹਾਂ ਸਾਡੀ। ਤੇ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ Balaji Education Point ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਤੁਹਾਡੇ ਲਈ ਅਸੀਂ ਟੈਟ ਵਾਲੇ ਬੱਚਿਆਂ ਦੇ ਲਈ ਇੱਕ ਸਪੈਸ਼ਲ ਜਿਹੜੀ ਆਫਰ ਲੈ ਕੇ ਆਏ ਹਾਂ, ਜਿਹਦੇ ਵਿੱਚ ਅਸੀਂ ਤੁਹਾਨੂੰ 40% ਡਿਸਕਾਊਂਟ ਦੇ ਰਹੇ ਹਾਂ, ਠੀਕ ਹੈ। ਤੇ ਇਹ PSTET ਦੀ ਤਿਆਰੀ ਦੇ ਲਈ ਤੁਸੀਂ ਸਿਰਫ ਤੇ ਸਿਰਫ ਆਨਲਾਈਨ ਬੈਚ ਲੈਣਾ ਚਾਹੁੰਦੇ ਹੋ ਤਾਂ ਸਾਡੇ 2000 ਰੁਪਏ ਦੇ ਵਿੱਚ ਤੁਸੀਂ ਆਨਲਾਈਨ ਬੈਚ ਲੈ ਸਕਦੇ ਹੋ ਤੇ ਆਪਣਾ ਟੈਟ ਦੀ ਤਿਆਰੀ ਕਰ ਸਕਦੇ ਹੋ, ਠੀਕ। ਜਿੰਨਾ ਵੀ ਬੱਚਿਆਂ ਨੇ ਬੈਚ ਲੈਣਾ ਤਾਂ ਉਹ ਸਾਡੇ ਇਸ ਸਕਰੀਨ ਤੇ ਜਿਹੜੇ ਦੋਵੇਂ ਨੰਬਰ ਹਨ, ਇਹਨਾਂ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਆਪਣਾ ਇਸ ਆਫਰ ਦਾ ਵੱਧ ਤੋਂ ਵੱਧ ਲਾਭ ਉਠਾ ਸਕਦੇ ਹੋ ਤੇ ਟੈਟ ਦੀ ਤਿਆਰੀ ਕਰ ਸਕਦੇ ਹੋ। ਸੋ ਅੱਜ ਦੀ ਕਲਾਸ ਸਾਡੀ ਛੇਵੀਂ ਕਲਾਸ ਹੈ। ਹਾਂਜੀ, ਛੇਵੀਂ ਕਲਾਸ ਦੇ ਵਿੱਚ ਅਸੀਂ ਕੀ ਕਰ ਰਹੇ ਹਾਂ? ਪੜ੍ਹਨ ਕੌਸ਼ਲ ਸ਼ੁਰੂ ਕਰ ਰਹੇ ਹਾਂ ਅੱਜ, ਠੀਕ। ਪੜ੍ਹਨ ਕੌਸ਼ਲ, ਪੜ੍ਹਨ ਕੌਸ਼ਲ ਦੇ ਵਿੱਚ ਪੜ੍ਹਨ ਨੂੰ ਪਹਿਲਾਂ ਤਾਂ ਯਾਦ ਰੱਖਿਓ, ਪੇਪਰ ਦੇ ਵਿੱਚ ਕਈ ਵਾਰੀ ਬਾਚਨ ਲਿਖ ਦਿੱਤਾ ਜਾਂਦਾ ਹੈ। ਬਾਚਨ ਕਰਨਾ, ਪੜ੍ਹਨਾ, ਬਾਚਨ ਦੀ ਸਿੱਖਿਆ ਕੀ ਹੁੰਦਾ ਦੇਖਦੇ ਹਾਂ। ਲਿਪੀਬੱਧ ਅੱਖਰਾਂ ਦੇ ਮੌਖਿਕ ਪ੍ਰਗਟਾਅ ਨੂੰ ਪੜ੍ਹਨਾ ਜਾਂ ਬਾਚਨ ਆਖਿਆ ਜਾਂਦਾ ਹੈ। ਹਾਂਜੀ, ਪੜ੍ਹਨਾ ਜਾਂ ਬਾਚਨ ਆਖਦੇ ਹਾਂ। ਲਿਪੀਬੱਧ ਅੱਖਰ, ਲਿਪੀਬੱਧ ਯਾਨੀ ਕਿ ਸਾਡੀ ਪੰਜਾਬੀ ਦੀ ਜਿਹੜੀ ਲਿਪੀ ਹੈ, ਗੁਰਮੁਖੀ ਲਿਪੀ ਹੈ, ਲਿਪੀਬੱਧ, ਉਹ ਲਿਪੀ ਦੇ ਵਿੱਚ ਲਾਈਨਵਾਰ ਇੱਕ ਨਿਯਮ ਦੇ ਮੁਤਾਬਕ ਜਿਹੜੇ ਲਿਖੇ ਹੋਏ ਅੱਖਰ ਨੇ ਉਹਨਾਂ ਨੂੰ ਪੜ੍ਹਨਾ ਕੀ ਹੋਊਗਾ, ਠੀਕ ਹੈ, ਵਾਚਨ ਹੁੰਦਾ ਹੈ। ਕਿਸੇ ਪੁਸਤਕ ਦੇ ਪੜ੍ਹਨ ਨੂੰ ਵਾਚਨ ਕਹਿੰਦੇ ਹਨ, ਪਰੰਤੂ ਇਕੱਲਾ ਪੜ੍ਹ ਲੈਣਾ ਹੀ ਵਾਚਨ ਨਹੀਂ ਹੈ। ਹਾਂਜੀ, ਇਕੱਲਾ ਕਿਤਾਬ ਤੋਂ ਪੜ੍ਹ ਲੈਣਾ, ਠੀਕ ਹੈ, ਅੱਖਰਾਂ ਨੂੰ ਦੇਖ ਕੇ ਪੜ੍ਹ ਲੈਣਾ ਵਾਚਨ ਨਹੀਂ ਹੁੰਦਾ, ਉਸਦੇ ਅਰਥਾਂ ਨੂੰ ਸਮਝਣਾ ਵਾਚਨ ਅਖਵਾਉਂਦਾ ਹੈ। ਹਾਂਜੀ, ਪੜ੍ਹਨ ਦੇ ਨਾਲ ਨਾਲ ਜਿਹੜੇ ਸ਼ਬਦ ਤੁਸੀਂ ਪੜ੍ਹੇ ਨੇ, ਵਾਕ ਪੜ੍ਹੇ ਨੇ, ਪੰਕਤੀਆਂ ਪੜ੍ਹੀਆਂ ਨੇ, ਠੀਕ ਹੈ, ਉਹਨਾਂ ਨੂੰ ਪੜ੍ਹਨ ਦੇ ਨਾਲ ਨਾਲ ਉਹਨਾਂ ਦੇ ਅਰਥਾਂ ਨੂੰ ਵੀ ਸਮਝਣਾ ਕੀ ਅਖਵਾਊਗਾ? ਵਾਚਨ ਅਖਵਾਉਂਦਾ ਹੈ। ਵਾਚਨ ਵਿੱਚ ਧੁਨੀ, ਧੁਨੀ ਯਾਨੀ ਕਿ ਆਵਾਜ਼, ਧੁਨੀ ਕੀ ਹੁੰਦੀ ਹੈ?
ਆਵਾਜ਼ ਹੁੰਦੀ ਹੈ, ਠੀਕ ਹੈ। ਆਵਾਜ਼ ਕਿਹੜੀ? ਸਾਡੇ ਅੱਖਰਾਂ ਦੀਆਂ ਆਵਾਜ਼ਾਂ। ਵਾਚਨ ਵਿੱਚ ਧੁਨੀਆਂ ਤੇ ਉਸਦੇ ਅਰਥ ਦੋਨੋਂ ਸ਼ਾਮਲ ਹੁੰਦੇ ਹਨ। ਹਾਂਜੀ, ਅੱਖਰ, ਸ਼ਬਦ, ਉਹਨਾਂ ਦੀਆਂ ਧੁਨੀਆਂ, ਆਵਾਜ਼ਾਂ ਤੇ ਉਹਨਾਂ ਦੇ ਅਰਥ ਜਿਹੜੇ ਸ਼ਾਮਲ ਨੇ ਵਾਚਨ ਦੇ ਵਿੱਚ। ਪੜ੍ਹਨਾ ਵਾਚਨ ਵਿੱਚ ਲਿਪੀ ਨੂੰ ਪੜ੍ਹਨਾ ਓਨਾ ਜ਼ਰੂਰੀ ਨਹੀਂ ਹੀ ਕਰ ਦਿੱਤਾ ਜਾਊਗਾ, ਓਨਾ ਜ਼ਰੂਰੀ ਨਹੀਂ ਜਿੰਨਾ ਉਸ ਨੂੰ ਪੜ੍ਹ ਕੇ ਸਮਝਣਾ ਤੇ ਸ਼ਬਦਾਂ ਦੇ ਅਰਥ ਗ੍ਰਹਿਣ ਕਰਨਾ ਹੁੰਦਾ। ਹਾਂਜੀ, ਲਿਪੀ ਨੂੰ ਕਹਿੰਦੇ ਓਨਾ ਪੜ੍ਹਨਾ ਜ਼ਰੂਰੀ ਨਹੀਂ ਹੁੰਦਾ ਜਿੰਨਾ ਪੜ੍ਹ ਕੇ ਉਹਦੇ ਅਰਥਾਂ ਨੂੰ ਗ੍ਰਹਿਣ ਕਰਨਾ, ਉਹਦੇ ਅਰਥਾਂ ਨੂੰ ਸਮਝਣਾ ਜ਼ਰੂਰੀ ਹੈ, ਠੀਕ ਹੈ। ਜਦੋਂ ਤੱਕ ਤੁਸੀਂ ਕਿਸੇ ਸ਼ਬਦ ਦੇ, ਵਾਕ ਦੇ ਅਰਥ ਨੂੰ ਸਮਝਦੇ ਨਹੀਂ, ਉਹਨੂੰ ਗ੍ਰਹਿਣ ਨਹੀਂ ਕਰਦੇ, ਤਾਂ ਅਸਲ ਵਿੱਚ ਉਦੋਂ ਤੱਕ ਤੁਸੀਂ ਕੁਝ ਨਹੀਂ ਪੜ੍ਹਿਆ, ਠੀਕ। ਜਦੋਂ ਸਾਰਾ ਸਮਝਿਆ, ਉਹਦੇ ਅਰਥਾਂ ਨੂੰ ਗ੍ਰਹਿਣ ਕੀਤਾ, ਫਿਰ ਅਸਲ ਦੇ ਵਿੱਚ ਕੀ ਮੰਨਿਆ ਜਾਂਦਾ ਹੈ? ਪੜ੍ਹਨਾ ਮੰਨਿਆ ਜਾਂਦਾ ਹੈ, ਵਾਚਨ ਮੰਨਿਆ ਜਾਂਦਾ। ਤਾਂ ਦੇਖੋ, ਵਾਚਨ ਦਾ ਅਰਥ ਕੀ ਹੁੰਦਾ, ਇਹਦਾ ਮੀਨਿੰਗ ਕੀ ਹੈ? ਕਿਸੇ ਲਿਖਤ ਨੂੰ ਪੜ੍ਹਦੇ ਸਮੇਂ ਉਸ ਨੂੰ ਪ੍ਰਭਾਵਪੂਰਨ, ਪ੍ਰਭਾਵਪੂਰਨ ਮਤਲਬ ਜਿੱਦਾਂ ਲਾਈਨ ਦੇ ਵਿੱਚ ਪੜ੍ਹਦੇ ਜਾਣਾ, ਠੀਕ ਹੈ, ਪ੍ਰਭਾਵਪੂਰਨ ਸ਼ੁੱਧ ਉਚਾਰਨ, ਬਿਲਕੁਲ ਸਹੀ ਪੜ੍ਹਨਾ, ਮਿੱਠੀ ਬਾਣੀ ਵਿੱਚ ਪੜ੍ਹਨਾ ਚਾਹੁੰਦੇ ਹਾਂ, ਠੀਕ ਹੈ, ਮਿੱਠੀ ਬਾਣੀ ਵਿੱਚ ਪੜ੍ਹਨਾ ਚਾਹੀਦਾ ਹੈ, ਚਾਹੀਦਾ ਹੈ। ਇਸੇ ਤਰ੍ਹਾਂ ਪੜ੍ਹਨਾ ਹੀ ਭਾਸ਼ਾ ਵਿੱਚ ਵਾਚਨ ਅਖਵਾਉਂਦਾ ਹੈ। ਹਾਂਜੀ, ਜੇ ਤੁਸੀਂ ਪੜ੍ਹਨਾ ਤਾਂ ਸ਼ੁੱਧ ਪੜ੍ਹਨਾ, ਮਿੱਠੀ ਬਾਣੀ ਵਿੱਚ ਪੜ੍ਹਨਾ, ਠੀਕ ਹੈ, ਫਿਰ ਕੀ ਹੈ, ਉਹ ਸਹੀ ਵਾਚਨ ਅਖਵਾਊਗਾ। ਵਿਸ਼ੇਸ਼ਤਾਵਾਂ, ਹਾਂਜੀ, ਪੜ੍ਹਨ ਦੀਆਂ ਕੁਝ ਵਿਸ਼ੇਸ਼ਤਾਵਾਂ ਹੁੰਦੀਆਂ ਨੇ, ਠੀਕ ਹੈ, ਇਸ ਕਰਕੇ ਅਸੀਂ ਪੜ੍ਹਦੇ ਹਾਂ ਵੀ ਇਹਦੀਆਂ ਕੁਝ ਵਿਸ਼ੇਸ਼ਤਾਵਾਂ ਨੇ, ਕੁਝ ਲਾਭ ਸਾਨੂੰ ਇਹਦੇ ਪ੍ਰਾਪਤ ਹੁੰਦੇ ਨੇ। ਪੜ੍ਹਨ ਦੁਆਰਾ ਅਸੀਂ ਵਿਚਾਰਾਂ ਦਾ ਸੰਚਾਰ ਕਰਦੇ ਹਾਂ। ਹਾਂਜੀ, ਪੜ੍ਹਦੇ ਹਾਂ ਤਾਂ ਕੀ ਹੁੰਦਾ, ਸਾਡੇ ਵਿਚਾਰਾਂ ਦਾ, ਸਾਡੇ ਜਿਹੜੇ ਮਨ ਦੇ ਵਿੱਚ ਵਿਚਾਰ ਨੇ, ਠੀਕ ਹੈ, ਉਹਨਾਂ ਦਾ ਜਾਂ ਜਿਹੜੇ ਲੇਖਕ ਉਹਨੂੰ ਲਿਖ ਰਹੇ ਨੇ, ਲੇਖਕਾਂ ਦੇ ਵਿਚਾਰ ਦਾ ਕੀ ਹੁੰਦਾ, ਸੰਚਾਰ ਹੁੰਦਾ ਵਾਚਨ ਦੇ ਵਿੱਚ। ਧੁਨੀਆਂ ਦਾ ਗਿਆਨ ਹੀ ਬੱਚੇ ਦੇ ਵਿਚਾਰਾਂ ਦਾ ਪ੍ਰਤੀਨਿਧ ਬਣਦੀਆਂ ਹਨ। ਹਾਂਜੀ, ਧੁਨੀਆਂ ਯਾਨੀ ਕਿ ਆਵਾਜ਼ਾਂ ਦਾ, ਅੱਖਰਾਂ ਦੀਆਂ, ਸ਼ਬਦਾਂ ਦੀਆਂ ਆਵਾਜ਼ਾਂ ਦਾ, ਠੀਕ ਹੈ, ਗਿਆਨ, ਨੌਲੇਜ ਹੀ ਬੱਚੇ ਦੇ ਪ੍ਰਤੀਨਿਧ ਬਣਦਾ ਹੈ। ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ, ਹਾਂਜੀ, ਵਿਸ਼ੇਸ਼ਤਾ ਅਗਲੀ ਤੀਸਰੀ ਕਿਹੜੀ ਹੈ ਦੀ? ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ। ਪੜ੍ਹਦੇ ਸਮੇਂ ਵਿਸ਼ਰਾਮ ਚਿੰਨ੍ਹਾਂ ਦੀ ਸਹੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਵਿਰਾਮ ਚਿੰਨ੍ਹ, ਵਿਰਾਮ ਨੂੰ ਵਿਸ਼ਰਾਮ ਚਿੰਨ੍ਹ ਹੀ ਕਿਹਾ ਜਾਂਦਾ ਹੈ, ਕਿਉਂਕਿ ਵਿਰਾਮ ਚਿੰਨ੍ਹ ਹੀ ਕਿਸੇ ਲਿਖਤ ਦੇ ਕੋਈ ਸਾਰਥਿਕ ਅਰਥ ਦਿੰਦੀ ਹੈ। ਹਾਂਜੀ, ਸਾਡੀ ਜਿਹੜੀ ਪੰਜਾਬੀ ਹੈ ਉਹਦੇ ਵਿੱਚ ਵਿਸ਼ਰਾਮ ਚਿੰਨ੍ਹ ਨੇ। ਵਿਸ਼ਰਾਮ ਚਿੰਨ੍ਹਾਂ ਦੀ ਗਿਣਤੀ ਜੇ ਪੁੱਛੀ ਗਈ ਤਾਂ ਯਾਦ ਰੱਖਿਓ 13 ਨੇ। ਕਿਹੜੇ ਹੁੰਦੇ ਨੇ? ਬਿੰਦੀ, ਕੌਮਾ, ਡੰਡੀ, ਸਾਰੇ, ਠੀਕ ਹੈ, ਇਹ ਵਿਸ਼ਰਾਮ ਚਿੰਨ੍ਹ ਨੇ ਸਾਡੇ, ਗਿਣਤੀ 13 ਹੈ। ਇਹਨਾਂ ਦਾ ਹੀ ਸਹੀ ਵਰਤੋਂ ਦੇ ਅਨੁਸਾਰ ਪੜ੍ਹਨਾ ਹੀ ਵਾਚਨ ਜਿਹੜਾ ਹੈ ਸਹੀ ਮੰਨਿਆ ਜਾਂਦਾ ਹੈ। ਸਹੀ ਢੰਗ ਨਾਲ ਵਿਸ਼ਰਾਮ ਚਿੰਨ੍ਹਾਂ ਦੀ ਜਿਹੜੀ ਵਰਤੋਂ ਕਰਨੀ ਚਾਹੀਦੀ ਹੈ, ਠੀਕ ਹੈ। ਇਹਨਾਂ ਨਾਲ ਪਾਠ ਨੂੰ ਸਮਝਣ ਵਿੱਚ ਬਹੁਤ ਸਹਾਇਤਾ ਮਿਲਦੀ ਹੈ। ਹਾਂਜੀ, ਵਿਸ਼ਰਾਮ ਚਿੰਨ੍ਹਾਂ ਨਾਲ ਕੀ ਹੁੰਦਾ, ਪਾਠ ਨੂੰ ਸਮਝਣ ਦੇ ਵਿੱਚ ਬਹੁਤ ਮਹੱਤਤਾ ਹੁੰਦੀ ਹੈ, ਠੀਕ ਹੈ। ਵਿਸ਼ਰਾਮ ਚਿੰਨ੍ਹ 'ਚ ਕੀ ਹੁੰਦਾ?
ਸਾਡੇ ਹਾਵ ਭਾਵ ਪ੍ਰਗਟ ਹੁੰਦੇ ਨੇ, ਠੀਕ ਹੈ, ਜਿੱਦਾਂ ਅਸੀਂ ਬੋਲਣਾ ਚਾਹੁੰਦੇ ਹਾਂ। ਜਿਵੇਂ ਨਾਟਕਾਂ ਦੇ ਵਿੱਚ ਕੋਈ ਲੇਖਕ, ਸੌਰੀ, ਕੋਈ ਪਾਤਰ ਬੋਲਦਾ ਹੈ ਤਾਂ ਉਹ ਵਿਸ਼ਰਾਮ ਚਿੰਨ੍ਹਾਂ 'ਚ ਦੱਸਿਆ ਜਾਂਦਾ ਵੀ ਇਹ ਕਿਹੜੇ ਲਹਿਜ਼ੇ ਨਾਲ ਬੋਲਦਾ, ਇਹਦੇ ਭਾਵ ਕਿਵੇਂ ਪ੍ਰਗਟ ਕਰ ਰਿਹਾ, ਗੁੱਸੇ 'ਚ ਕਰ ਰਿਹਾ, ਪ੍ਰਸ਼ਨ ਪੁੱਛ ਰਿਹਾ, ਠੀਕ ਹੈ। ਉੱਦਾਂ ਵਿਸ਼ਰਾਮ ਚਿੰਨ੍ਹ ਇਹਨੂੰ ਸਮਝਣ ਦੇ ਵਿੱਚ ਸਾਡੀ ਸਹਾਇਤਾ ਕਰਦੇ ਨੇ। ਵਾਚਨ ਦਾ ਢੰਗ, ਹਾਂਜੀ, ਵਾਚਨ ਦਾ ਢੰਗ, ਢੰਗ ਨੂੰ ਹੋਰ ਵਿਧੀ ਵੀ ਕਿਹਾ ਜਾਂਦਾ ਹੈ, ਠੀਕ। ਪੜ੍ਹਦੇ ਸਮੇਂ ਅੱਖਾਂ, ਹੱਥਾਂ ਤੇ ਹੋਰ ਅੰਗਾਂ ਦਾ ਸੰਚਾਲਨ ਸਹੀ ਢੰਗ ਨਾਲ ਬੈਠ ਕੇ ਜਾਂ ਖੜ੍ਹ ਕੇ ਪੜ੍ਹਨਾ ਵਾਚਨ ਅਖਵਾਉਂਦਾ ਹੈ। ਹਾਂਜੀ, ਸਹੀ ਢੰਗ ਦੇ ਨਾਲ ਬੈਠ ਕੇ, ਖੜ੍ਹ ਕੇ ਪੜ੍ਹਨਾ, ਠੀਕ ਹੈ, ਕੀ ਅਖਵਾਊਗਾ? ਵਾਚਨ ਅਖਵਾਊਗਾ। ਤੁਹਾਡੇ ਪੜ੍ਹਨ ਦੀ ਵਿਧੀ, ਬੈਠਣ ਦਾ ਢੰਗ ਸਹੀ ਹੋਣਾ ਚਾਹੀਦਾ ਹੈ। ਸਹੀ ਬੈਠ ਕੇ ਪੜ੍ਹੋਗੇ, ਨਹੀਂ ਤਾਂ ਕਈ ਬੱਚੇ ਹੁੰਦੇ ਨੇ, ਕੋਈ ਲੇਟ ਕੇ ਪੜ੍ਹਦਾ ਹੈ, ਠੀਕ ਹੈ, ਕੋਈ ਪਿੱਛੇ ਦੀਵਾਰ ਨਾਲ ਢੂਹੀ ਲਾ ਕੇ ਬੈਠ ਜਾਂਦਾ ਸੁਸਤੀ ਦੇ ਵਿੱਚ। ਬਟ ਪੜ੍ਹਨ ਦੀ ਜਿਹੜੀ ਸਹੀ ਮੁਦਰਾ ਹੈ, ਆਰਾਮ ਨਾਲ ਸਹੀ ਚੌਕੜੀ ਮਾਰ ਕੇ ਬੈਠੋ ਜਾਂ ਚੇਅਰ 'ਤੇ ਬੈਠੋ ਅਤੇ ਢਾਸ ਨਾ ਲਾਓ। ਢਾਸ ਮਤਲਬ ਕਿਸੇ ਚੀਜ਼ ਦਾ ਸਹਾਰਾ ਨਾ ਲਾਓ, ਠੀਕ ਹੈ, ਇੱਦਾਂ ਬੈਠ ਕੇ ਪੜ੍ਹਨਾ ਚਾਹੀਦਾ ਹੈ। ਪੜ੍ਹਨ ਦੇ ਢੰਗਾਂ ਵਿੱਚ ਵਖਰੇਵਾਂ ਹੋਣਾ ਚਾਹੀਦਾ ਹੈ। ਹਾਂਜੀ, ਪੜ੍ਹਨ ਦੇ ਢੰਗਾਂ ਦੇ ਵਿੱਚ ਵਖਰੇਵਾਂ ਹੋਣਾ ਚਾਹੀਦਾ ਹੈ। ਜਿਵੇਂ ਕਵਿਤਾ ਦੀਆਂ ਪੰਕਤੀਆਂ, ਉਦਾਸੀ ਦੇ ਗੀਤ, ਹਾਸ ਰਸ ਦੀਆਂ ਕਵਿਤਾਵਾਂ ਅਤੇ ਪਾਠਾਂ ਵਿੱਚ ਅੰਤਰ ਹੋਣਾ ਚਾਹੀਦਾ ਹੈ। ਹਾਂ, ਪੜ੍ਹਨ ਦੇ ਢੰਗ ਦੇ ਵਿੱਚ ਵੀ ਸਾਡਾ ਵਖਰੇਵਾਂ ਹੋਣਾ ਚਾਹੀਦਾ ਹੈ। ਕਵਿਤਾ ਨੂੰ ਗੀਤ ਦੀ ਤਰ੍ਹਾਂ ਪੜ੍ਹ ਦੇਣਾ ਚਾਹੀਦਾ ਹੈ, ਠੀਕ ਹੈ। ਕਈ ਕਵਿਤਾਵਾਂ ਦੇ ਵਿੱਚ ਹਾਸ ਰਸ, ਹਾਸੇ ਵਾਲੀਆਂ ਗੱਲਾਂ ਹੁੰਦੀਆਂ ਹਨ, ਤਾਂ ਉੱਦਾਂ ਦਾ ਉਹਨੂੰ ਫੀਲ ਕਰਕੇ ਪੜ੍ਹਨਾ ਚਾਹੀਦਾ ਹੈ। ਸਪਸ਼ਟਤਾ, ਸਪਸ਼ਟਤਾ ਹੁੰਦੀ ਹੈ ਮਤਲਬ ਸ਼ੁੱਧਤਾ। ਸਪਸ਼ਟਤਾ ਨੂੰ ਹੋਰ ਕੀ ਕਿਹਾ ਜਾਂਦਾ ਹੈ? ਸ਼ੁੱਧਤਾ, ਠੀਕ। ਸਪਸ਼ਟਤਾ ਵਾਚਨ ਵਿੱਚ ਕਹਿੰਦੇ ਸਪਸ਼ਟਤਾ ਦਾ ਭਾਵ ਹੈ ਕਿ ਹਰ ਇੱਕ ਸ਼ਬਦ ਵੱਖਰਾ ਵੱਖਰਾ ਕਰਕੇ ਤੇ ਸ਼ੁੱਧ ਬੋਲਿਆ ਜਾਵੇ। ਵਖਰੇਵਾਂ ਤਾਂ ਹੀ ਕੋਈ ਲਾਭ ਹੈ ਜੇਕਰ ਉਹ ਸਪਸ਼ਟ ਹੋਣ। ਹਾਂਜੀ, ਹਰ ਇੱਕ ਸ਼ਬਦ ਦੇ ਵਿੱਚ ਸਾਡਾ ਵਿਸ਼ਰਾਮ ਚਿੰਨ੍ਹਾਂ ਦੇ ਅਕੋਰਡਿੰਗ ਥੋੜ੍ਹਾ ਜਿੰਨਾ ਵਿਸ਼ਰਾਮ ਚਿੰਨ੍ਹ ਹੈ, ਗੈਪ ਹੋਣਾ ਚਾਹੀਦਾ, ਵਖਰੇਵਾਂ ਹੋਣਾ ਚਾਹੀਦਾ। ਸ਼ਬਦ ਜਿੱਦਾਂ ਦਾ ਹੈ ਉੱਦਾਂ ਦਾ ਸਾਡਾ ਹਾਵ ਭਾਵ ਹੋਣਾ ਚਾਹੀਦਾ, ਠੀਕ ਹੈ। ਇਹਦਾ ਫਿਰ ਹੀ ਲਾਭ ਹੈ ਜਿੱਦਾਂ ਦਾ ਅਸੀਂ ਸਪਸ਼ਟਤਾ ਦੇ ਅਕੋਰਡਿੰਗ ਪੜ੍ਹਾਂਗੇ। ਅੱਗੇ ਵਾਚਨ ਦੀ ਲੋੜ ਅਤੇ ਮਹੱਤਵ। ਹਾਂਜੀ, ਕਹਿੰਦੇ ਪੜ੍ਹਨ ਦੀ ਕੀ ਲੋੜ ਹੈ, ਕੀ ਮਹੱਤਵ ਹੁੰਦਾ ਹੈ ਨਾ। ਤਾਂ ਦੇਖੋ, ਮੌਖਿਕ ਪ੍ਰਗਟਾਅ ਕਰਨ ਲਈ ਵਿਅਕਤੀ ਦਾ ਸਰੀਰਕ ਪੱਖ ਤੋਂ ਸਾਹਮਣੇ ਹੋਣਾ ਜ਼ਰੂਰੀ ਹੈ। ਹਾਂਜੀ, ਮੌਖਿਕ ਪ੍ਰਗਟਾਅ ਦੇ ਲਈ ਇੱਕ ਵਿਅਕਤੀ ਦਾ ਸਰੀਰਕ ਪੱਖ ਤੋਂ ਸਾਡੇ ਸਾਹਮਣੇ ਹੋਣਾ ਜ਼ਰੂਰੀ ਹੁੰਦਾ ਹੈ। ਜਿਵੇਂ ਅਸੀਂ ਭਾਸ਼ਣ ਕੋਈ ਵਿਅਕਤੀ ਦੇ ਰਿਹਾ ਹੁੰਦਾ ਤਾਂ ਉਹ ਸਾਡੇ ਸਾਹਮਣੇ ਮੌਜੂਦ ਹੁੰਦਾ, ਸਾਨੂੰ ਦਿਖ ਰਿਹਾ ਹੁੰਦਾ, ਪਰੰਤੂ ਇਹ ਹਮੇਸ਼ਾ ਸੰਭਵ ਨਹੀਂ ਹੁੰਦਾ। ਪਰੰਤੂ ਇਹ ਹਰ ਵਾਰ, ਠੀਕ ਹੈ, ਸੰਭਵ ਨਹੀਂ ਹੈਗਾ। ਕਿਉਂ? ਕਈ ਵਾਰ ਅਸੀਂ ਅਜਿਹੇ ਵਿਅਕਤੀਆਂ ਦੇ ਵਿਚਾਰਾਂ ਨੂੰ ਵੀ ਜਾਣਨਾ ਚਾਹੁੰਦੇ ਹਾਂ ਜੋ ਇਸ ਸਮੇਂ ਦੁਨੀਆ ਵਿੱਚ ਮੌਜੂਦ ਨਹੀਂ ਹੈਗੇ। ਹਾਂਜੀ, ਕਈ ਵਾਰ ਅਸੀਂ ਇੱਦਾਂ ਦੇ ਵਿਅਕਤੀਆਂ ਦੇ ਵਿਚਾਰ ਜਾਣਨਾ ਚਾਹੁੰਦੇ ਹਾਂ ਜਿਹੜੇ ਇਸ ਸਮੇਂ ਦੁਨੀਆ 'ਚ ਨਹੀਂ ਹੈਗੇ, ਬਟ ਉਹਨਾਂ ਦੀਆਂ ਲਿਖੀਆਂ ਰਚਨਾਵਾਂ ਅਸੀਂ ਕਿਵੇਂ, ਉਹਨਾਂ ਦੇ ਵਿਚਾਰ ਕਿਵੇਂ ਸਮਝ ਸਕਦੇ ਹਾਂ?
ਵਾਚਨ ਰਾਹੀਂ, ਪੜ੍ਹ ਕੇ। ਕਿਵੇਂ? ਜਿਵੇਂ ਤੁਹਾਡਾ ਦਲੀਪ ਕੌਰ ਟਿਵਾਣਾ ਜੀ ਨੇ, ਠੀਕ ਹੈ, ਜਿਹੜੇ ਦੁਨੀਆ 'ਚ ਨਹੀਂ ਰਹੇ, ਉਹਨਾਂ ਦੀਆਂ ਰਚਨਾਵਾਂ, ਸੁਰਜੀਤ ਪਾਤਰ ਜੀ ਦੀਆਂ ਰਚਨਾਵਾਂ, ਸ਼ਿਵ ਕੁਮਾਰ ਬਟਾਲਵੀ ਦੀਆਂ, ਤਾਂ ਉਹਨਾਂ ਦੀਆਂ ਰਚਨਾਵਾਂ, ਉਹਨਾਂ ਦੇ ਵਿਚਾਰਾਂ ਨੂੰ ਜਾਂ ਨਰਿੰਦਰ ਸਿੰਘ ਕਪੂਰ ਦੇ ਵਿਚਾਰਾਂ ਹੋਰਾਂ ਨੂੰ, ਠੀਕ ਹੈ, ਉਹਨਾਂ ਨੂੰ ਕਿਵੇਂ ਅਸੀਂ ਸਮਝ ਸਕਦੇ ਹਾਂ ਪੜ੍ਹ ਕੇ, ਠੀਕ। ਜਿਹੜੇ ਕੁਝ ਨਹੀਂ ਹੈਗੇ ਵਿੱਚ ਲੇਖਕ, ਉਹਨਾਂ ਦੇ ਵਿਚਾਰ ਅਸੀਂ ਪੜ੍ਹ ਕੇ ਦੇਖ ਸਕਦੇ ਹਾਂ। ਸਿੱਖਿਆ ਪ੍ਰਾਪਤੀ ਵਿੱਚ ਸਹਾਇਕ। ਹਾਂਜੀ, ਵਾਚਨ ਦੀ ਕੀ ਮਹੱਤਤਾ ਹੈ? ਸਿੱਖਿਆ ਪ੍ਰਾਪਤੀ ਵਿੱਚ ਸਹਾਇਕ ਹੈ। ਵਾਚਨ ਯੋਗਤਾ ਦੇ ਵਿਚਾਰ ਤੋਂ ਬਿਨਾਂ ਸਿੱਖਿਆ ਪ੍ਰਾਪਤੀ ਅਸੰਭਵ ਹੈ। ਸਾਰੇ ਵਿਸ਼ਿਆਂ ਦੇ ਸਿੱਖਿਆ ਲਈ ਵਾਚਨ ਬਹੁਤ ਜ਼ਰੂਰੀ ਹੈ, ਪੜ੍ਹਨਾ ਬਹੁਤ ਜ਼ਰੂਰੀ ਹੈ। ਹਾਂਜੀ, ਸਿੱਖਿਆ ਪ੍ਰਾਪਤੀ ਦੇ ਵਿੱਚ ਪੜ੍ਹਨਾ ਬਹੁਤ ਜ਼ਰੂਰੀ ਹੈ। ਜੇ ਪੜ੍ਹਾਂਗੇ ਨਹੀਂ ਤਾਂ ਸਿੱਖਿਆ ਦੀ ਪ੍ਰਾਪਤੀ ਨਹੀਂ ਹੋਊਗੀ। ਜਿੰਨਾ ਵਧੀਆ ਪੜ੍ਹੋਗੇ, ਠੀਕ ਹੈ, ਓਨੇ ਕੁ ਮਾਰਕਸ ਟੈਟ ਦੇ ਵਿੱਚ ਲੈਂਦੇ ਜਾਓਗੇ। ਤਾਂ ਟੈਟ ਪਾਸ ਕਰਨ ਲਈ ਤੁਹਾਨੂੰ ਪੜ੍ਹਨਾ ਜ਼ਰੂਰੀ ਹੈ, ਠੀਕ। ਗਿਆਨ ਪ੍ਰਾਪਤੀ ਦਾ ਸਾਧਨ। ਗਿਆਨ ਦਾ ਨਿਰੰਤਰ ਵਿਕਾਸ ਤੇ ਵਿਸਥਾਰ ਹੋ ਰਿਹਾ ਹੈ। ਹਰ ਵਿਸ਼ੇ ਉੱਤੇ ਕਹਿੰਦੇ ਨਵੀਆਂ ਖੋਜਾਂ ਤੇ ਤਜਰਬੇ ਹੋ ਰਹੇ ਹਨ। ਹਰੇਕ ਵਿਅਕਤੀ ਦੀ ਵੱਧ ਤੋਂ ਵੱਧ ਗਿਆਨ ਪ੍ਰਾਪਤ ਕਰਨਾ ਚਾਹੁੰਦਾ ਹੈ। ਉਹ ਆਪਣੇ ਕਿੱਤੇ ਨਾਲ ਸੰਬੰਧਿਤ ਨਵੀਆਂ ਜਾਣਕਾਰੀਆਂ ਪ੍ਰਾਪਤ ਕਰਨਾ ਚਾਹੁੰਦਾ ਹੈ। ਇਹ ਜਾਣਕਾਰੀ ਲਈ ਉਸ ਨੂੰ ਪੁਸਤਕਾਂ ਦਾ ਵਾਚਨ ਕਰਨਾ ਪੈਂਦਾ ਹੈ। ਹਾਂਜੀ, ਅੱਜ ਦਾ ਜਿਹੜਾ ਸਮਾਂ ਹੈ, ਠੀਕ ਹੈ, ਉਹਦੇ ਵਿੱਚ ਜਿਹੜੇ ਗਿਆਨ ਦਾ ਵਿਕਾਸ ਆ ਨਿਰੰਤਰ ਵੱਧਦਾ ਹੀ ਜਾ ਰਿਹਾ, ਠੀਕ। ਕੰਪਿਊਟਰ ਯੁੱਗ ਦੇ ਵਿੱਚ ਸਾਡਾ ਗਿਆਨ ਦਾ ਜਿਹੜਾ ਵਿਕਾਸ ਹੈ ਬੜੀ ਤੇਜ਼ੀ ਦੇ ਨਾਲ ਵਿਸਫੋਟ ਹੁੰਦਾ ਜਾ ਰਿਹਾ, ਵੱਧਦਾ ਜਾ ਰਿਹਾ। ਤਾਂ ਉਹ ਗਿਆਨ ਦੀ ਨਵੀਂ ਨਵੀਂ ਜਾਣਕਾਰੀ ਸਾਨੂੰ ਪੜ੍ਹ ਕੇ ਹੀ ਪ੍ਰਾਪਤ ਹੁੰਦੀ ਹੈ, ਵਾਚਨ ਕਰਕੇ ਹੀ ਪ੍ਰਾਪਤ ਹੁੰਦੀ ਹੈ, ਠੀਕ। ਸਮਾਜਿਕ ਉਪਯੋਗਤਾ। ਅੱਜ ਕੱਲ੍ਹ ਪੜ੍ਹਨ ਤੋਂ ਬਿਨਾਂ ਕਹਿੰਦੇ ਘਰ, ਬਾਜ਼ਾਰ ਜਾਂ ਕਿਸੇ ਹੋਰ ਥਾਂ ਉੱਤੇ ਸਮਾਜਿਕ ਵਿਵਹਾਰ ਅਸੰਭਵ ਹੈ। ਕਈ ਪ੍ਰਕਾਰ ਦੇ ਚਿੱਠੀ ਪੱਤਰ ਲਿਖਣੇ ਪੈਂਦੇ ਹਨ। ਹਾਂਜੀ, ਸਮਾਜਿਕ ਉਪਯੋਗਤਾ ਬਹੁਤ ਵਧੀਆ ਇਹਦੇ ਵਿੱਚ, ਠੀਕ ਹੈ। ਅੱਜ ਕੱਲ੍ਹ ਦੇ ਕਹਿੰਦਾ ਪੜ੍ਹਨ ਤੋਂ ਬਿਨਾਂ ਘਰ, ਬਾਜ਼ਾਰ ਜਾਂ ਕੋਈ ਵੀ ਕੰਮ ਅਸੰਭਵ ਹੈ। ਪੜ੍ਹਨ ਤੋਂ ਬਿਨਾਂ ਸਾਰੇ ਕੰਮ ਅਸੰਭਵ ਹੀ ਨੇ ਅੱਜ ਦੇ ਸਮੇਂ 'ਚ, ਠੀਕ ਹੈ। ਕਈ ਪ੍ਰਕਾਰ ਦੇ ਸਾਨੂੰ ਚਿੱਠੀ ਪੱਤਰ ਲਿਖਣੇ ਪੈਂਦੇ ਨੇ ਜਾਂ ਕਈ ਪ੍ਰਕਾਰ ਦੇ ਚਿੱਠੀ ਪੱਤਰ ਸਾਨੂੰ ਪੜ੍ਹਨੇ ਪੈਂਦੇ ਨੇ, ਠੀਕ ਹੈ। ਤਾਂ ਉਹਦੇ ਲਈ ਕੀ ਜ਼ਰੂਰੀ ਹੈ? ਵਾਚਨ। ਅੱਗੇ ਵਾਚਨ ਪੜ੍ਹਨ ਦੀਆਂ ਕਿਸਮਾਂ। ਹਾਂਜੀ, ਪੜ੍ਹਨ ਦੀਆਂ ਕਈ ਕਿਸਮਾਂ ਹੁੰਦੀਆਂ ਨੇ, ਠੀਕ ਹੈ। ਇਹ ਕਿਸਮਾਂ ਕਿਹੜੀਆਂ ਹੁੰਦੀਆਂ ਨੇ, ਧਿਆਨ ਨਾਲ ਸੁਣਿਓ। ਤੁਹਾਨੂੰ ਦੋ ਤਿੰਨ ਕਿਸਮਾਂ ਜਾਂ ਇੱਕ ਅੱਧੀ ਕਿਸਮ ਪੱਕਾ ਪੇਪਰ 'ਚ ਪੁੱਛੀ ਜਾਂਦੀ ਆ ਵੀ ਪੜ੍ਹਨ ਦੀ ਕਿਹੜੀ ਕਿਸਮ ਹੈ, ਜੇ ਕਿਸਮ ਹੈ ਤਾਂ ਉਹਦੇ ਵਿੱਚ ਕੀ ਹੈ, ਠੀਕ ਹੈ। ਤਾਂ ਪਹਿਲੀ ਕਿਸਮ ਹੈ ਕਹਿੰਦੇ ਉੱਚੀ ਪੜ੍ਹਨਾ। ਹਾਂਜੀ, ਉੱਚੀ ਪੜ੍ਹਨਾ, ਠੀਕ ਹੈ। ਛੋਟੀਆਂ ਕਲਾਸਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਉੱਚੀ ਉੱਚੀ, ਤਾਂ ਉੱਚੀ ਪੜ੍ਹਨਾ ਹੁੰਦਾ। ਇੱਕ ਹੁੰਦਾ ਮੌਨ ਪਾਠ। ਮੌਨ ਪਾਠ ਨੂੰ ਅਸੀਂ ਚੁੱਪ ਰਹਿ ਕੇ ਪੜ੍ਹਨਾ ਵੀ ਕਹਿ ਸਕਦੇ ਹਾਂ। ਚੁੱਪ ਰਹਿ ਕੇ ਪੜ੍ਹਨਾ, ਠੀਕ ਹੈ। ਉੱਚੀ ਪੜ੍ਹਨਾ ਯਾਨੀ ਕਿ ਆਵਾਜ਼ ਸਾਡੀ ਉੱਚੀ ਉੱਚੀ ਆਊਗੀ, ਪੂਰਾ ਸ਼ੋਰ ਹੁੰਦਾ ਇਹਦੇ ਵਿੱਚ, ਅੱਖਰ ਸਪਸ਼ਟ ਸ਼ੁੱਧ ਹੋਣੇ ਚਾਹੀਦੇ ਨੇ, ਇਕੱਲਾ ਸ਼ੋਰ ਨਹੀਂ ਹੋਣਾ ਚਾਹੀਦਾ। ਉੱਚੀ ਪੜ੍ਹਨਾ ਫਿਰ ਹੀ ਮੰਨਿਆ ਜਾਊਗਾ ਜੇ ਸ਼ਬਦ ਸਾਡੇ ਸ਼ੁੱਧ ਹੋਣਗੇ, ਬਟ ਆਵਾਜ਼ ਉੱਚੀ ਹੋਊ। ਚੁੱਪ ਮੌਨ ਪਾਠ ਹੁੰਦਾ, ਇਹ ਵਿਅਕਤੀ ਕਈ ਵਾਰੀ ਇਕੱਲਾ ਬੈਠ ਕੇ ਵੀ ਪੜ੍ਹ ਲੈਂਦਾ, ਠੀਕ ਹੈ। ਤੇ ਅਗਲੀ ਤੀਸਰੀ ਕਿਸਮ ਹੈ ਸੂਖਮ ਪੜ੍ਹਨਾ। ਇਹ ਜ਼ਿਆਦਾ ਪੇਪਰਾਂ 'ਚ ਪੁੱਛੀਆਂ ਜਾਂਦੀਆਂ ਨੇ, ਠੀਕ ਹੈ। ਬੱਚਿਆਂ ਦੀਆਂ ਜਮਾਤਾਂ ਵਿੱਚ ਲੱਗੀਆਂ ਹੋਈਆਂ ਪਾਠ ਪੁਸਤਕਾਂ ਨਾਲ ਸੰਬੰਧਿਤ ਹੁੰਦੀ ਹੈ। ਇਸ ਵਿੱਚ ਸ਼੍ਰੇਣੀ ਲਈ ਨਿਸ਼ਚਿਤ ਪਾਠ ਪੁਸਤਕਾਂ ਨੂੰ ਧਿਆਨ ਨਾਲ ਪੜ੍ਹਨਾ, ਸਕੂਲਾਂ ਵਿੱਚ ਹਰੇਕ ਸ਼੍ਰੇਣੀ ਲਈ ਸਿੱਖਿਆ ਵਿਭਾਗ ਵੱਲੋਂ ਪੜ੍ਹਾਈ ਲਈ ਪਾਠ ਪੁਸਤਕਾਂ ਨਿਸ਼ਚਿਤ ਨਿਯਤ ਕੀਤੀਆਂ ਹੋਈਆਂ ਨੇ। ਹਾਂਜੀ, ਸੂਖਮ ਪਾਠ ਦੇ ਵਿੱਚ ਕੀ ਹੈ, ਸਾਡੇ ਪੰਜਾਬ ਸਿੱਖਿਆ ਬੋਰਡ ਦੇ ਵੱਲੋਂ ਸਕੂਲ ਦੇ ਵਿੱਚ ਬੱਚਿਆਂ ਦੇ ਲਈ ਕੁਝ ਪਾਠ ਪੁਸਤਕਾਂ ਨਿਸ਼ਚਿਤ ਕੀਤੀਆਂ ਨੇ ਵੀ ਭਾਈ ਇਹ ਕਲਾਸ ਦੇ ਬੱਚੇ, ਇਹ ਹੀ ਕਲਾਸ ਦੇ ਬੱਚੇ ਜਿਹੜੇ ਹੈਗੇ ਨੇ, ਫਸਟ ਕਲਾਸ ਦੇ ਬੱਚੇ ਜਿਹੜੀਆਂ ਉਹਨਾਂ ਦੀਆਂ ਬੁੱਕਾਂ ਨੇ ਉਹ ਫਸਟ ਵਾਲੀ ਪੜ੍ਹਨਗੇ, ਠੀਕ ਹੈ। ਫਿਫਥ ਕਲਾਸ ਵਾਲੇ ਬੱਚੇ ਫਿਫਥ ਕਲਾਸ ਦੀਆਂ ਬੁੱਕਾਂ ਹੀ ਪੜ੍ਹਨਗੇ। ਇਹ ਸਾਡੇ ਪੰਜਾਬੀ ਭਾਸ਼ਾ ਸੌਰੀ ਸਿੱਖਿਆ ਵਿਭਾਗ ਦੇ ਵੱਲੋਂ ਸਾਡੀਆਂ ਪਾਠ ਪੁਸਤਕਾਂ ਨਿਸ਼ਚਿਤ ਕੀਤੀਆਂ ਗਈਆਂ ਨੇ। ਇਹਨਾਂ ਦਾ ਮੁੱਖ ਮੰਤਵ ਇੱਕ ਸਮਾਨ ਪੱਧਰ ਦੀ ਸਥਾਪਤੀ ਕਰਨਾ ਹੁੰਦਾ ਹੈ, ਠੀਕ ਹੈ। ਹਾਂਜੀ, ਇੱਕ ਸਮਾਨ ਪ੍ਰਾਪਤੀ, ਜਿਵੇਂ ਫਸਟ ਕਲਾਸ ਵਾਲੇ ਬੱਚਿਆਂ ਨੂੰ ਸਾਰਿਆਂ ਨੂੰ, ਠੀਕ ਹੈ, ਕਿੱਦਾਂ ਦੀ ਬੁੱਕ ਹੈ, ਇੱਕੋ ਬੁੱਕ ਹੈ ਵੀ ਜਿਹੜੇ ਫਸਟ ਕਲਾਸ ਵਾਲੇ ਬੱਚੇ ਨੇ ਉਹਨਾਂ ਦਾ ਪੱਧਰ ਕਿਵੇਂ ਹੋਵੇ, ਸਾਰਿਆਂ ਦਾ ਬਰਾਬਰ ਹੋਵੇ। ਸੈਕਿੰਡ ਵਾਲਿਆਂ ਲਈ ਇੱਕੋ ਪੰਜਾਬੀ ਦੀ ਬੁੱਕ ਲਾਈ ਜਾਂਦੀ ਹੈ, ਠੀਕ ਹੈ, ਵੀ ਇਹਨੂੰ ਇਹ ਪੜ੍ਹਨ 'ਤੇ ਸਾਰਿਆਂ ਦਾ ਜਿਹੜਾ ਗਿਆਨ ਹੈ ਉਹ ਇੱਕੋ ਬਰਾਬਰ ਮਿਲੇ ਸਾਰਿਆਂ ਨੂੰ। ਇਹਨਾਂ ਦਾ ਮੁੱਖ ਮੰਤਵ ਇੱਕ ਸਮਾਨ ਪੱਧਰ ਦੀ ਸਥਾਪਤੀ ਕਰਨਾ ਹੁੰਦਾ ਹੈ। ਇਸ ਨਾਲ ਅਧਿਆਪਕਾਂ ਦਾ ਵਿਦਿਆਰਥੀਆਂ ਨੂੰ ਪੜ੍ਹਾਈ ਦੇ ਪੱਧਰ ਦਾ ਪਤਾ ਲੱਗ ਜਾਂਦਾ ਹੈ ਅਤੇ ਉਹ ਆਪਣੇ ਧਿਆਨ ਉਸੇ ਪਾਠ ਪੁਸਤਕ ਉੱਪਰ ਲਾ ਕੇ ਉਸ ਦਾ ਡੂੰਘਾ ਅਧਿਐਨ ਕਰਦੇ ਹਨ। ਭਾਸ਼ਾ ਦੇ ਸਾਰੇ ਅੰਗਾਂ ਅਤੇ ਵੰਨਗੀਆਂ ਦਾ ਅਭਿਆਸ ਉਸੇ ਪਾਠ ਪੁਸਤਕ ਨੂੰ ਆਧਾਰ ਬਣਾ ਕੇ ਕੀਤਾ ਜਾਂਦਾ ਹੈ। ਹਾਂਜੀ, ਜਿਹੜੀ ਪਾਠ ਪੁਸਤਕ ਤੁਹਾਡੀ ਕਲਾਸ ਦੇ ਵਿੱਚ ਲਗਾ ਦਿੱਤੀ ਗਈ ਉਹ ਪੁਸਤਕ ਹੀ ਅਸੀਂ ਕਲਾਸ ਦੇ ਵਿੱਚ ਪੜ੍ਹਾਂਗੇ। ਉਹ ਕਲਾਸ ਦੀ ਪੁਸਤਕ ਤੋਂ ਹੀ ਸਾਡਾ ਅਧਿਆਪਕ, ਠੀਕ ਹੈ, ਬੱਚੇ ਦਾ ਗਿਆਨ ਚੈੱਕ ਕਰ ਸਕਦਾ ਹੈ। ਅਤੇ ਇਹ ਪਾਠ ਪੁਸਤਕਾਂ ਕੀ ਨੇ, ਸਾਡੇ ਗਿਆਨ ਦਾ ਆਧਾਰ ਬਣਦੀਆਂ ਹਨ। ਉਸਦੇ ਪ੍ਰਸ਼ਨਾਂ ਦੇ ਉੱਤਰਾਂ ਨੂੰ ਜ਼ੁਬਾਨੀ ਯਾਦ ਕਰਵਾਇਆ ਜਾਂਦਾ ਹੈ। ਇਸੇ ਵਿੱਚੋਂ ਪ੍ਰੀਖਿਆਵਾਂ ਵਿੱਚ ਕੀ ਹੁੰਦਾ ਹੈ, ਪ੍ਰਸ਼ਨ ਪੁੱਛੇ ਜਾਂਦੇ ਹਨ ਅਤੇ ਨਤੀਜੇ ਕੱਢੇ ਜਾਂਦੇ ਹਨ। ਹਾਂਜੀ, ਜਿਹੜੀਆਂ ਪੁਸਤਕਾਂ ਤੁਹਾਡੀ ਕਲਾਸ ਦੇ ਵਿੱਚ ਤੁਹਾਨੂੰ ਲਗਾ ਦਿੱਤੀਆਂ ਗਈਆਂ ਨੇ, ਠੀਕ ਹੈ, ਉਹੀ ਪੁਸਤਕਾਂ ਦੇ ਵਿੱਚੋਂ ਟੀਚਰ ਤੁਹਾਨੂੰ ਪ੍ਰਸ਼ਨ ਪੁੱਛਦਾ ਹੈ। ਉਹਨਾਂ ਹੀ ਪੁਸਤਕਾਂ ਦੇ ਵਿੱਚੋਂ ਤੁਹਾਡੇ ਜਿਹੜੇ ਪੇਪਰਾਂ ਦੇ ਵਿੱਚ ਪ੍ਰਸ਼ਨ ਆਉਂਦੇ ਨੇ ਅਤੇ ਉਹਨਾਂ ਤੋਂ ਹੀ ਪੁਸਤਕਾਂ ਦੇ ਵਿੱਚ ਤੁਹਾਡੀ ਪੜ੍ਹ ਕੇ ਕੀ ਕਰ ਸਕਦੇ ਹੋ, ਆਨਸਰ ਦਿੰਦੇ ਹੋ ਅਤੇ ਆਨਸਰ ਦਿੰਦੇ ਹੋ, ਫਿਰ ਐਂਡ ਦੇ ਵਿੱਚ ਤੁਹਾਡਾ ਕੀ ਹੈ, ਰਿਜ਼ਲਟ ਕੱਢੇ ਜਾਂਦੇ ਨੇ, ਨਤੀਜੇ ਕੱਢੇ ਜਾਂਦੇ ਨੇ ਪਾਠ ਪੁਸਤਕਾਂ ਦੇ ਥਰੂ ਹੀ।
ਅੱਗੇ ਸੂਖਮ ਵਾਚਨ। ਹਾਂਜੀ, ਸੂਖਮ ਵਾਚਨ ਪੜ੍ਹਨ ਦੀ ਅਗਲੀ ਜਿਹੜੀ ਇਹ ਕਿਸਮ ਹੈ ਸੂਖਮ। ਸੂਖਮ ਪੜ੍ਹਾਈ ਦਾ ਭਾਵ ਇਹ ਨਹੀਂ ਕਿ ਬੱਚਿਆਂ ਨੂੰ ਕੇਵਲ ਪਾਠ ਪੁਸਤਕਾਂ ਪੜ੍ਹਾ ਦਿੱਤੀ ਜਾਵੇ। ਹਾਂਜੀ, ਪਹਿਲਾਂ ਵਾਲੀ ਕਿਸਮ ਦੇ ਵਿੱਚ ਕੀ ਸੀਗਾ? ਕੇਵਲ ਤੇ ਕੇਵਲ ਸਕੂਲ ਦੀਆਂ ਪਾਠ ਪੁਸਤਕਾਂ ਤੱਕ ਸੀਮਿਤ ਸੀਗੇ, ਬਟ ਸੂਖਮ ਪੜ੍ਹਾਈ ਦੇ ਵਿੱਚ ਕੇਵਲ ਸਕੂਲ ਦੀਆਂ ਪਾਠ ਪੁਸਤਕਾਂ ਨਹੀਂ ਹੈਗੀਆਂ, ਠੀਕ ਹੈ। ਸਿਰਫ ਪਾਠ ਪੁਸਤਕਾਂ ਤੱਕ ਨਾ ਪੜ੍ਹਾਇਆ ਜਾਵੇ ਤੇ ਉਸਦੇ ਵਿਚਲੇ ਔਖੇ ਸ਼ਬਦਾਂ ਦੇ ਪ੍ਰਸ਼ਨਾਂ ਨੂੰ ਯਾਦ ਕਰਵਾ ਕੇ ਬੱਚਿਆਂ ਨੂੰ ਪ੍ਰੀਖਿਆ ਲਈ ਤਿਆਰ ਕਰ ਦਿੱਤਾ ਜਾਵੇ, ਜਿਵੇਂ ਕਿ ਸਾਡੇ ਸਕੂਲਾਂ ਵਿੱਚ ਕਹਿੰਦੇ ਆਮ ਹੁੰਦਾ ਹੈ। ਸੂਖਮ ਵਾਚਨ ਦੇ ਕੁਝ ਉਦੇਸ਼ ਨੇ, ਠੀਕ ਹੈ। ਸੂਖਮ ਵਾਚਨ ਦੇ ਕੁਝ ਆਪਣੇ ਉਦੇਸ਼ ਹੁੰਦੇ ਨੇ। ਕੇਵਲ ਬੱਚੇ ਨੂੰ ਰੱਟਾ ਮਰਵਾ ਕੇ ਸਕੂਲ 'ਚ ਪੜ੍ਹਾ ਦਿੱਤਾ ਜਾਣਾ ਜਿਵੇਂ ਆਮ ਹੁੰਦਾ ਹੈ ਨਾ, ਉੱਦਾਂ ਦਾ ਸੂਖਮ ਪਾਠ ਦੇ ਵਿੱਚ ਨਹੀਂ ਹੈਗਾ। ਜਿਹੜੇ ਅਧਿਆਪਨ ਦੇ ਪਾਠ ਪੁਸਤਕ ਦੁਆਰਾ ਪ੍ਰਾਪਤ ਹਨ, ਠੀਕ ਹੈ, ਜਿਹੜੇ ਅਧਿਆਪਨ ਨੇ ਪਾਠ ਪੁਸਤਕਾਂ ਦੁਆਰਾ ਪ੍ਰਾਪਤ ਕਰਨੇ ਹੁੰਦੇ ਹਨ, ਉਹ ਉਦੇਸ਼ ਹਨ। ਤਾਂ ਸੂਖਮ ਦੇ ਕੀ ਉਦੇਸ਼ ਨੇ? ਬੱਚਿਆਂ ਦੀ ਜਾਣਕਾਰੀ ਅਤੇ ਸੋਚ ਸ਼ਕਤੀ ਵਿੱਚ ਵਾਧਾ ਕਰਨਾ ਹੁੰਦਾ ਇਹਦੇ ਵਿੱਚ, ਠੀਕ ਹੈ। ਉਹਨਾਂ ਦੀ ਜਾਣਕਾਰੀ ਦੇ ਵਿੱਚ ਹੋਰ ਵਾਧਾ ਕਰਨਾ ਹੈ, ਉਹਨਾਂ ਦੀ ਸੋਚ ਸ਼ਕਤੀ ਨੂੰ ਵਧਾਉਣਾ ਹੁੰਦਾ ਵੀ ਹੋਰ ਅੱਗੇ ਕੀ ਕਰ ਸਕਦੇ ਹਾਂ। ਬੱਚਿਆਂ ਦੇ ਉਚਾਰਨ ਨੂੰ ਠੀਕ ਕਰਨਾ। ਹਾਂਜੀ, ਉਹਦੇ ਵਿੱਚ ਕੇਵਲ ਪੜ੍ਹਨਾ ਸੀਗਾ, ਪ੍ਰੀਖਿਆਵਾਂ ਸੀ, ਬਟ ਇਹਦੇ ਵਿੱਚ ਪੜ੍ਹਨ ਦੇ ਨਾਲ ਨਾਲ ਟੀਚਰ ਕੀ ਕਰੂਗਾ? ਉਹਦੇ ਉਚਾਰਨ ਨੂੰ, ਉਹਦੇ ਬੋਲਣ ਦੇ ਢੰਗ ਨੂੰ ਵੀ ਬੱਚੇ ਦੇ ਨੂੰ ਠੀਕ ਕਰੂਗਾ, ਕਿਉਂਕਿ ਛੋਟੇ ਬੱਚੇ ਨੇ ਤਾਂ ਕਈ ਸ਼ਬਦ ਠੀਕ ਨਹੀਂ ਬੋਲਦੇ ਹੁੰਦੇ, ਠੀਕ ਹੈ। ਤਾਂ ਟੀਚਰ ਉਹਨੂੰ ਵਾਰ-ਵਾਰ ਦੱਸੂਗਾ ਵੀ ਇੱਦਾਂ ਸ਼ਬਦ ਨੂੰ ਉਚਾਰਨਾ, ਇੱਦਾਂ ਬੋਲਣਾ। ਬੱਚਿਆਂ ਦੇ ਸ਼ਬਦ ਭੰਡਾਰ ਦੇ ਵਿੱਚ ਵਾਧਾ ਕਰਨਾ ਹੁੰਦਾ ਜੀ। ਸ਼ਬਦ ਸਿੱਖੂਗਾ ਤਾਂ ਸ਼ਬਦਾਂ 'ਚ ਵਾਧਾ ਹੋਊਗਾ, ਠੀਕ ਹੈ। ਤਾਂ ਸ਼ਬਦ ਭੰਡਾਰ ਦੇ ਵਿੱਚ ਕੀ ਹੁੰਦਾ? ਵਾਧਾ ਕਰਨਾ। ਬੱਚਿਆਂ ਵਿੱਚ ਚੰਗੀਆਂ ਅਧਿਐਨ ਰੁਚੀਆਂ ਦਾ ਨਿਰਮਾਣ ਕਰਨਾ, ਨਿਰਮਾਣ ਕਰਨਾ, ਠੀਕ ਹੈ। ਹਾਂਜੀ, ਬੱਚਿਆਂ ਦੇ ਵਿੱਚ ਚੰਗੀਆਂ ਅਧਿਐਨ ਮਤਲਬ ਪੜ੍ਹਨ ਦੀਆਂ ਰੁਚੀਆਂ ਦਾ ਨਿਰਮਾਣ ਕਰਨਾ, ਬੱਚੇ ਹੋਰ ਪੜ੍ਹਨ, ਠੀਕ, ਕਿਤਾਬਾਂ ਤੋਂ ਨਾਲ ਨਾਲ ਹੋਰ ਪੜ੍ਹਦੇ ਜਾਣ। ਵਿਸ਼ਰਾਮ ਚਿੰਨ੍ਹਾਂ ਦੀਆਂ ਲੋੜਾਂ ਨੂੰ ਮੁੱਖ ਰੱਖ ਕੇ ਸੌਖੀ ਤੇ ਸ਼ੁੱਧ ਪੜ੍ਹਾਈ ਕਰਨ ਦੇ ਅਭਿਆਸ ਦੇਣੇ। ਹਾਂਜੀ, ਵਿਸ਼ਰਾਮ ਚਿੰਨ੍ਹਾਂ ਦੀ ਲੋੜ ਨੂੰ ਮੁੱਖ ਰੱਖੀਏ, ਠੀਕ ਹੈ, ਉਹਨਾਂ ਨੂੰ ਪੜ੍ਹਾਈ ਦੇ, ਸ਼ੁੱਧ ਪੜ੍ਹਾਈ ਦੇ ਅਭਿਆਸ ਮਤਲਬ ਪ੍ਰੈਕਟਿਸ ਦੇਣੀ, ਠੀਕ ਹੈ, ਜਿੱਦਾਂ ਹੋਮਵਰਕ ਦੇਣਾ। ਬੱਚਿਆਂ ਦੀ ਸੋਚ ਸ਼ਕਤੀ ਨੂੰ ਟੁੰਬਣਾ, ਟੁੰਬਣਾ ਹੁੰਦਾ ਲੱਭਣਾ, ਬੱਚਿਆਂ ਦੀ ਸੋਚ ਸ਼ਕਤੀ ਨੂੰ ਲੱਭਣਾ, ਠੀਕ ਹੈ। ਇਹਦੇ ਵਿੱਚ ਹੁੰਦਾ ਵੀ ਬੱਚੇ ਨੂੰ ਕੋਈ ਜਿਹੜਾ ਪਾਠ ਪੁਸਤਕ ਦੇ ਵਿੱਚ, ਕਿਤਾਬ ਦੇ ਵਿੱਚ ਕੋਈ ਲੇਖ ਹੈ, ਕੋਈ ਕਹਾਣੀ ਆ, ਉਹਨੂੰ ਪੜ੍ਹਦੇ ਹੋਏ ਬੱਚੇ ਦੀ ਸੋਚ ਸ਼ਕਤੀ ਕਿੱਦਾਂ ਦੀ ਹੈ, ਉਹ ਕਹਾਣੀ ਦੇ ਬਾਰੇ ਕਿੱਦਾਂ ਸੋਚਦਾ, ਉਹਨੂੰ ਲੱਭਣਾ, ਠੀਕ ਹੈ। ਬੱਚਿਆਂ ਦੇ ਗਿਆਨ ਵਾਧੇ ਤੋਂ ਉਪਰੰਤ ਰੌਚਕ ਪੁਸਤਕਾਂ ਦੁਆਰਾ ਬੱਚਿਆਂ ਦਾ ਮਨੋਰੰਜਨ ਕਰ ਸਕਣਾ। ਹਾਂਜੀ, ਇਹਦੇ ਵਿੱਚ ਪੜ੍ਹਨ ਦੇ ਨਾਲ ਨਾਲ, ਰਿਜ਼ਲਟ ਕੱਢਣ ਦੇ ਨਾਲ ਨਾਲ ਬੱਚਿਆਂ ਨੂੰ, ਠੀਕ ਹੈ, ਪੜ੍ਹਨ ਦੇ ਵਿੱਚ ਰੌਚਿਕਤਾ, ਇੰਟਰਸਟ, ਪੁਸਤਕਾਂ ਦੁਆਰਾ ਬੱਚਿਆਂ ਨੂੰ ਮਨੋਰੰਜਨ ਵੀ ਕਰਨਾ ਚਾਹੀਦਾ ਹੈ, ਠੀਕ ਹੈ। ਇਕੱਲਾ ਕਿਤਾਬੀ ਕੀੜੇ ਨਹੀਂ ਬਣਾਉਣਾ ਚਾਹੀਦਾ, ਬੱਚਿਆਂ ਦੇ ਗਿਆਨ ਦਾ ਵਾਧਾ ਕਰੋ, ਠੀਕ ਹੈ, ਉਹਨੂੰ ਮਨੋਰੰਜਨ ਦੇ ਨਾਲ ਪੜ੍ਹਾਓ ਤਾਂ ਕਿ ਬੱਚਿਆਂ ਨੂੰ ਪੜ੍ਹਨ ਦੇ ਵਿੱਚ ਹੋਰ ਇੰਟਰਸਟ ਬਣਦਾ ਜਾਵੇ।
ਅੱਗੇ ਸੂਖਮ ਪੜ੍ਹਾਈ ਲਈ ਢੰਗ। ਹਾਂਜੀ, ਸੂਖਮ ਪੜ੍ਹਾਈ ਦੇ ਲਈ ਕੁਝ ਢੰਗ ਨੇ, ਠੀਕ ਹੈ। ਆਦਰਸ਼ਕ ਪਾਠ, ਬੱਚਿਆਂ ਸਾਹਮਣੇ ਕੋਈ ਆਦਰਸ਼ ਹੋਣਾ ਚਾਹੀਦਾ ਹੈ। ਹਾਂਜੀ, ਤਾਂ ਬੱਚੇ ਕਿਉਂ ਪੜ੍ਹਨਗੇ? ਜੇ ਉਹਨਾਂ ਦਾ ਕੋਈ ਆਦਰਸ਼ ਹੋਊਗਾ, ਉਹਨਾਂ ਦੇ ਸਾਹਮਣੇ ਕੋਈ, ਠੀਕ ਹੈ, ਉਹਨਾਂ ਦਾ ਕੋਈ ਉਦੇਸ਼ ਹੋਊਗਾ। ਦੂਸਰਾ, ਮੌਖਿਕ ਗੱਲਬਾਤ ਰਾਹੀਂ ਹੁੰਦਾ ਹੈ। ਵਿਦਿਆਰਥੀਆਂ ਵੱਲੋਂ ਪੜ੍ਹਨਾ। ਹਾਂਜੀ, ਸੂਖਮ ਪੜ੍ਹਾਈ ਦੇ ਵਿੱਚ ਕੀ ਹੁੰਦਾ? ਵਿਦਿਆਰਥੀਆਂ ਵੱਲੋਂ ਪੜ੍ਹਿਆ ਜਾਂਦਾ ਹੈ, ਠੀਕ ਹੈ। ਟੀਚਰ ਵੀ ਪੜ੍ਹਦੇ, ਵਿਦਿਆਰਥੀ ਵੀ ਜ਼ਿਆਦਾ। ਸ਼ਬਦਾਂ, ਵਾਕੰਸ਼ਾਂ ਅਤੇ ਪਹਾੜਿਆਂ ਦੀ ਵਰਤੋਂ ਕਰਨੀ ਚਾਹੀਦੀ ਹੈ ਸੂਖਮ ਪੜ੍ਹਾਈ ਦੇ ਵਿੱਚ। ਵਿਆਕਰਨ ਦਾ ਕੰਮ ਹੁੰਦਾ ਹੈ। ਪਾਠ ਦੀ ਦੁਹਰਾਈ ਹੁੰਦੀ ਆ। ਹਾਂਜੀ, ਸੂਖਮ ਪਾਠ ਦੇ ਵਿੱਚ ਪਾਠ ਦੀ ਕੀ ਹੋਊਗੀ? ਦੁਹਰਾਈ ਹੋਊਗੀ। ਇੱਕ ਵਾਰ ਕਲਾਸ ਦੇ ਵਿੱਚ ਪੜ੍ਹਾ ਕੇ ਪਿੱਛੇ ਕਈ ਵਾਰੀ ਬੱਚੇ ਬੋਲਦੇ ਨੇ, ਅੱਗੇ ਟੀਚਰ ਬੋਲਦਾ, ਜਾਂ ਇੱਕ ਬੱਚੇ ਨੂੰ ਅੱਗੇ ਲਿਆਇਆ ਜਾਂਦਾ, ਠੀਕ ਹੈ, ਉਹ ਅਗਲੇ ਸ਼ਬਦ ਬੋਲਦਾ ਤੇ ਬੱਚੇ ਉਹਦੇ ਪਿੱਛੇ ਪਿੱਛੇ ਬੋਲਦੇ ਨੇ, ਦੁਹਰਾਈ ਹੋ ਜਾਂਦੀ ਹੈ ਇੱਕੋ ਇੱਕੋ ਸ਼ਬਦ ਦੀ ਵਾਰ-ਵਾਰ ਪਾਠ ਦੀ। ਅਗਲਾ, ਸਥੂਲ ਪੜ੍ਹਾਈ। ਬੱਚਿਆਂ ਦੀਆਂ ਸ਼੍ਰੇਣੀਆਂ ਦੀਆਂ ਪਾਠ ਪੁਸਤਕਾਂ ਤੱਕ ਸੀਮਤ ਨਹੀਂ ਹੁੰਦੀ, ਸਗੋਂ ਸ਼੍ਰੇਣੀਆਂ ਦੀਆਂ ਪਾਠ ਪੁਸਤਕਾਂ ਤੋਂ ਇਲਾਵਾ ਹੋਰ ਵੀ ਕਈ ਪ੍ਰਕਾਰ ਦੀ ਪੜ੍ਹਨ ਸਮੱਗਰੀ ਸੰਬੰਧਿਤ ਹੁੰਦੀ ਹੈ, ਜਿਵੇਂ ਅਖਬਾਰ ਪੜ੍ਹਨੇ, ਹੋਰ ਲੇਖਕਾਂ ਦੀਆਂ ਪੁਸਤਕਾਂ ਪੜ੍ਹਨੀਆਂ ਆਦਿ, ਠੀਕ ਹੈ। ਸਥੂਲ ਪੜ੍ਹਾਈ ਦੇ ਵਿੱਚ ਕੀ ਹੋਊਗਾ? ਕੇਵਲ ਤੁਹਾਡੀਆਂ ਪਾਠ ਪੁਸਤਕਾਂ ਤੱਕ ਸ਼ਾਮਲ ਨਹੀਂ ਹੋਊਗੀ ਇਹ। ਤੁਹਾਡੀਆਂ ਪਾਠ ਪੁਸਤਕਾਂ ਤੋਂ ਬਿਨਾਂ ਬੱਚੇ ਕੀ ਪੜ੍ਹਨਗੇ? ਅਖਬਾਰ ਪੜ੍ਹਨਗੇ, ਠੀਕ ਹੈ, ਹੋਰ ਲੇਖਕਾਂ ਦੀਆਂ ਪੁਸਤਕਾਂ ਪੜ੍ਹਨਗੇ, ਲਾਇਬ੍ਰੇਰੀ 'ਚ ਜਾਣਗੇ, ਠੀਕ ਹੈ, ਹੋਰ ਲੇਖਕਾਂ ਬਾਰੇ ਗਿਆਨ ਨੌਲੇਜ ਕਰਨਗੇ, ਹੋਰ ਲੇਖਕਾਂ ਦੇ ਵਿਚਾਰ ਪੜ੍ਹਨਗੇ। ਤਾਂ ਇਹ ਸਥੂਲ ਪੜ੍ਹਾਈ ਦੇ ਵਿੱਚ ਹੁੰਦਾ ਹੈ। ਅੱਗੇ ਉਦੇਸ਼। ਤਾਂ ਵਾਚਨ ਦੇ ਕੀ ਉਦੇਸ਼ ਨੇ, ਪੜ੍ਹਨ ਦੇ ਉਦੇਸ਼ ਕੀ ਨੇ? ਦੇਖੋ, ਬੱਚਿਆਂ ਦੀ ਸਧਾਰਨ ਜਾਣਕਾਰੀ ਵਿੱਚ ਵਾਧਾ ਕਰਨਾ ਹੁੰਦਾ ਹੈ। ਜੇ ਪੜ੍ਹੂਗਾ, ਠੀਕ ਹੈ, ਤਾਂ ਉਹਨਾਂ ਦੀ ਜਿਹੜੀ ਆਮ ਦੀ ਨੌਲੇਜ ਆ, ਉਹਨਾਂ ਦੀ ਜਾਣਕਾਰੀ ਦੇ ਵਿੱਚ ਕੀ ਹੁੰਦਾ? ਵਾਧਾ ਹੁੰਦਾ ਹੈ। ਬੱਚਿਆਂ ਦੀ ਸ਼ਬਦਾਵਲੀ ਵਿੱਚ, ਹਾਂਜੀ, ਉਹਨਾਂ ਦੀ ਸ਼ਬਦਾਵਲੀ ਦੇ ਵਿੱਚ ਵੀ ਵਾਧਾ ਹੋ ਜਾਊਗਾ। ਗਿਆਨ ਦੇ ਵਿੱਚ ਵੀ ਹੈ, ਸ਼ਬਦਾਵਲੀ ਵਿੱਚ ਨਵੇਂ ਨਵੇਂ ਸ਼ਬਦ ਸਿੱਖੂਗਾ, ਨਵੇਂ ਨਵੇਂ ਸ਼ਬਦ ਪੜ੍ਹੂਗਾ, ਠੀਕ ਹੈ। ਬੱਚਿਆਂ ਦੇ ਬਹੁਪੱਖੀ ਗਿਆਨ ਵਿੱਚ ਵਾਧਾ ਕਰਨਾ, ਬਹੁਪੱਖੀ ਮਤਲਬ ਸਾਰੇ ਪੱਖਾਂ ਤੋਂ ਗਿਆਨ ਦੇ ਵਿੱਚ ਵਾਧਾ ਹੁੰਦਾ। ਚੰਗੀਆਂ ਲਿਖਤਾਂ ਨੂੰ ਪੜ੍ਹ ਕੇ ਚੰਗੀਆਂ ਸਿੱਖਿਆਵਾਂ ਪ੍ਰਾਪਤ ਹੁੰਦੀਆਂ ਹਨ। ਹਾਂਜੀ, ਜੇ ਬੱਚੇ ਨੂੰ ਚੰਗੀਆਂ ਕਿਤਾਬਾਂ ਪੜ੍ਹਾਈਆਂ ਜਾਣਗੀਆਂ, ਚੰਗੀ ਸਿੱਖਿਆ ਪ੍ਰਾਪਤ ਹੋਊਗੀ, ਤਾਂ ਉਹਦੀਆਂ ਆਦਤਾਂ ਵੀ ਚੰਗੀਆਂ ਬਣਨਗੀਆਂ, ਠੀਕ ਹੈ। ਚੰਗੇ ਲੇਖਕਾਂ ਦੀਆਂ ਕਿਤਾਬਾਂ ਪੜ੍ਹਾਓ, ਠੀਕ ਹੈ। ਉਸ ਤੋਂ ਬਾਅਦ ਬੱਚਿਆਂ ਦੀ ਸੋਚ ਸ਼ਕਤੀ ਵਿੱਚ ਵਾਧਾ ਕਰਨਾ। ਹਾਂਜੀ, ਬੱਚਿਆਂ ਦੀ ਸੋਚ ਸ਼ਕਤੀ ਦੇ ਵਿੱਚ ਪੜ੍ਹਨ ਦੇ ਨਾਲ ਹੀ ਵਾਧਾ ਹੁੰਦਾ। ਬੱਚਿਆਂ ਨੂੰ ਇਸ ਗੱਲ ਦੇ ਯੋਗ ਬਣਾਉਣਾ ਕਿ ਉਹ ਚੰਗੀ ਲਿਖਣ ਸ਼ੈਲੀ ਅਤੇ ਵਧੀਆ ਵਾਕ ਬਣਤਰ ਤੋਂ ਪ੍ਰੇਰਨਾ ਲੈ ਕੇ ਆਪਣੀ ਲਿਖਣ ਸ਼ੈਲੀ ਨੂੰ ਸੁਧਾਰਨ। ਹਾਂਜੀ, ਬੱਚਿਆਂ ਨੂੰ, ਠੀਕ ਹੈ, ਜਦੋਂ ਵਧੀਆ ਲੇਖਕਾਂ ਦੀਆਂ ਕਿਤਾਬਾਂ ਪੜ੍ਹਨ ਹੋਣਗੇ ਤਾਂ ਉਹ ਦੇਖਣਗੇ ਵੀ ਇਹ ਲੇਖਕ ਲਿਖਦਾ ਕਿਵੇਂ ਆ, ਇਹਦੇ ਲਿਖਣ ਦਾ ਢੰਗ ਕੀ ਹੈ, ਤਾਂ ਉੱਦਾਂ ਦੀ ਪ੍ਰੇਰਨਾ ਲੈ ਕੇ ਬੱਚੇ ਨੂੰ ਪਤਾ ਹੁੰਦਾ ਵੀ ਇਹਨੂੰ ਪੜ੍ਹ ਰਹੇ ਨੇ, ਤਾਂ ਉੱਦਾਂ ਦੇ ਉਹਨਾਂ ਦੇ ਵਿੱਚ ਰੁਚੀਆਂ ਪੈਦਾ ਕਰਨੀਆਂ ਲਿਖਣ ਦੀਆਂ, ਠੀਕ।
ਬੱਚਿਆਂ ਨੂੰ ਸੁਤੰਤਰ ਰੂਪ ਵਿੱਚ ਪੜ੍ਹਨ ਦੇ ਯੋਗ ਬਣਾਉਣਾ ਅਤੇ ਵੱਧ ਤੋਂ ਵੱਧ ਅਵਸਰ ਪ੍ਰਦਾਨ ਕਰਨੇ। ਹਾਂਜੀ, ਬੱਚਿਆਂ ਨੂੰ ਸੁਤੰਤਰ ਭਾਵ ਆਜ਼ਾਦ ਰਹਿ ਕੇ ਪੜ੍ਹਨ ਦੇ ਵੱਧ ਤੋਂ ਵੱਧ ਮੌਕੇ ਦੇਣੇ, ਠੀਕ ਹੈ, ਤੇ ਉਹਨਾਂ ਨੂੰ ਇਹ ਅਵਸਰ ਦੇਣੇ ਚਾਹੀਦੇ ਨੇ ਤਾਂ ਜੋ ਬੱਚੇ ਆਪ ਘਰ ਜਾ ਕੇ ਇਕੱਲੇ ਬੈਠ ਕੇ ਵੀ ਪੜ੍ਹ ਸਕਣ। ਇਕੱਲਾ ਸਕੂਲ ਦੇ ਵਿੱਚ ਨਹੀਂ, ਸਕੂਲ ਤੋਂ ਬਾਅਦ ਜਦੋਂ ਛੁੱਟੀ ਹੁੰਦੀ ਆ ਉਸ ਤੋਂ ਬਾਅਦ ਵੀ ਉਹਨਾਂ ਦੇ ਵਿੱਚ ਇੰਨੀ ਰੁਚੀ ਹੋਵੇ ਵੀ ਘਰ ਜਾ ਕੇ ਉਹ ਆਪਣਾ ਸਮਾਂ ਖਰਾਬ ਨਾ ਕਰਨ, ਪੜ੍ਹਾਈ ਵੱਲ ਧਿਆਨ ਦੇਣ, ਠੀਕ। ਸੂਖਮ ਤੇ ਸਥੂਲ ਦੋਹਾਂ ਕਿਸਮਾਂ ਵਿੱਚ ਉੱਚੀ ਤੇ ਮੌਨ ਪਾਠ ਦਾ ਪ੍ਰਯੋਗ ਹੁੰਦਾ ਹੈ। ਹਾਂਜੀ, ਪਹਿਲਾਂ ਉੱਚੀ ਪਾਠ ਕਿਹਾ ਸੀਗਾ ਵੀ ਉੱਚੀ ਉੱਚੀ ਪੜ੍ਹਦੇ ਨੇ ਬੱਚੇ ਛੋਟੀਆਂ ਕਲਾਸਾਂ ਦੇ ਵਿੱਚ, ਮੌਨ ਪਾਠ ਹੁੰਦਾ ਹੈ ਵੱਡੀਆਂ ਕਲਾਸਾਂ ਦੇ ਵਿੱਚ, ਠੀਕ ਹੈ। ਸੂਖਮ ਤੇ ਸਥੂਲ ਦੋਵੇਂ ਕਿਸਮਾਂ ਐਵੇਂ ਦੀਆਂ ਨੇ ਜਿਹਦੇ ਵਿੱਚ ਤੁਸੀਂ ਉੱਚੀ ਪਾਠ ਵੀ ਕਰ ਸਕਦੇ ਹੋ ਤੇ ਮੌਨ ਪਾਠ ਵੀ, ਇਹ ਦੋਵੇਂ ਇਹਦੇ ਵਿੱਚ ਸ਼ਾਮਲ ਹੁੰਦੇ ਨੇ, ਉੱਚੀ ਤੇ ਮੌਨ ਪਾਠ। ਹਾਂਜੀ, ਇਹ ਸੀਗਾ ਜਿਹੜਾ ਅੱਜ ਦਾ ਲੈਕਚਰ ਤੁਹਾਡਾ, ਠੀਕ ਹੈ। ਅੱਜ ਦੇ ਲੈਕਚਰ ਦੇ ਵਿੱਚ ਕੀ ਸੀ, ਅਸੀਂ ਪੜ੍ਹਨ ਨਾਲ ਸੰਬੰਧਿਤ ਜਿਹੜਾ ਕੌਂਸਲ ਕਰਿਆ ਸੀ। ਇਸ ਤੋਂ ਪਹਿਲਾਂ ਅਸੀਂ ਤਿੰਨ ਕੌਂਸਲ ਕਰ ਚੁੱਕੇ ਹਾਂ। ਲਾਈਨ ਵਾਰੀ ਦੇ ਵਿੱਚ ਸੌਖੀਆਂ ਸੌਖੀਆਂ ਗੱਲਾਂ ਤੁਹਾਨੂੰ ਪੁੱਛੀਆਂ ਜਾਂਦੀਆਂ ਨੇ। ਕਿਵੇਂ ਪੁੱਛੀਆਂ ਜਾਂਦੀਆਂ ਨੇ? ਇਹ ਪੁੱਛ ਲੈਣਗੇ ਵੀ ਪੜ੍ਹਨ ਦੇ ਵਿੱਚ ਕੀ ਵਿਸ਼ੇਸ਼ਤਾ ਹੈ, ਲਿਖਣ ਦੀ ਕੀ ਵਿਸ਼ੇਸ਼ਤਾ ਹੈ, ਠੀਕ ਹੈ, ਲਿਖਣ ਦੇ ਨਾਲ ਨਾਲ ਸੁਣਨ ਦੇ ਵਿੱਚ ਕੀ ਹੁੰਦਾ ਹੈ, ਇਹ ਲਾਈਨਵਾਰ ਕੜੀਵਾਰ ਕਿਵੇਂ ਚੱਲਦੇ ਨੇ। ਜਿਵੇਂ ਕਈ ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਨਾ ਵੀ ਬੱਚਾ ਪਹਿਲਾਂ ਕਰੂਗਾ ਕੀ, ਪਹਿਲਾਂ ਸੁਣੂਗਾ ਫਿਰ ਪੜ੍ਹੂਗਾ ਜਾਂ ਬੋਲੂਗਾ। ਤਾਂ ਇੱਥੇ ਬੱਚੇ ਕਨਫਿਊਜ਼ ਹੋ ਜਾਂਦੇ ਨੇ ਵੀ ਪੜ੍ਹਨਾ ਤੇ ਬੋਲਣਾ ਲਗਭਗ ਹੁੰਦੇ ਤਾਂ ਸੇਮ ਹੀ ਨੇ, ਪੜ੍ਹਦੇ ਹੋਏ ਵੀ ਬੱਚਾ ਬੋਲਦਾ ਤੇ ਆਮ ਗੱਲਬਾਤ ਕਰਦੇ ਹੀ ਵੀ ਬੋਲਦਾ, ਠੀਕ ਹੈ। ਬਟ ਬੋਲਣ ਦੇ ਵਿੱਚ ਕੀ ਹੋਊਗਾ, ਮੌਖਿਕ ਦੇ ਵਿੱਚ ਕੀ ਹੋਊਗਾ, ਤੁਹਾਡੇ ਆਮ ਵਿਚਾਰ ਜਿਹੜੇ ਬੱਚੇ ਘਰ ਦੇ ਵਿੱਚ ਹੀ ਸਿੱਖ ਜਾਂਦੇ ਨੇ ਉਹ ਹੋਣਗੇ। ਬਟ ਪੜ੍ਹਨ ਦੇ ਵਿੱਚ ਸਿਰਫ ਤੁਹਾਡਾ ਕਿਤਾਬਾਂ ਤੋਂ ਦੇਖ ਕੇ ਪੜ੍ਹਨਾ, ਅਖਬਾਰਾਂ ਤੋਂ ਦੇਖ ਕੇ ਪੜ੍ਹਨਾ, ਦੂਜੇ ਲੇਖਕਾਂ ਦੇ ਵਿਚਾਰ ਅਸੀਂ ਪੜ੍ਹਦੇ ਹਾਂ, ਠੀਕ ਹੈ। ਮੌਖਿਕ ਦੇ ਵਿੱਚ ਸਾਡੇ ਆਪਣੇ ਵਿਚਾਰ ਵੀ ਪੇਸ਼ ਹੋ ਜਾਂਦੇ ਨੇ। ਕਲੀਅਰ? ਤਾਂ ਇਹ ਚਾਰ ਜਿਹੜੇ ਹੈਗੇ ਨੇ ਕੌਂਸਲ ਨੇ, ਤਿੰਨ ਕੰਪਲੀਟ ਨੇ, ਠੀਕ ਹੈ। ਉਸ ਤੋਂ ਬਾਅਦ ਅਸੀਂ ਚੌਥਾ ਕੌਂਸਲ ਹੈ ਸਾਡਾ ਲਿਖਣ ਕੌਸ਼ਲ, ਉਹ ਵੀ ਕਰਾਂਗੇ। ਤੇ ਸਾਰੇ ਬੱਚਿਆਂ ਨੂੰ, ਠੀਕ ਹੈ, ਮੈਂ ਦੁਬਾਰਾ ਦੱਸ ਦੇਣਾ ਚਾਹੁੰਦਾ ਵੀ ਸਾਡੇ Balaji Education Point ਦੇ ਵੱਲੋਂ ਤੁਹਾਡੇ ਲਈ ਇੱਕ ਬਹੁਤ ਵਧੀਆ ਆਫਰ ਹੈ ਟੈਟ ਵਾਲਿਆਂ ਦੇ ਲਈ। ਤੁਸੀਂ ਆਨਲਾਈਨ ਬੈਚ ਸਿਰਫ 2000 ਰੁਪਏ ਦੇ ਵਿੱਚ ਲੈ ਸਕਦੇ ਹੋ ਤੇ ਇਹਦਾ ਵੱਧ ਤੋਂ ਵੱਧ ਲਾਭ ਉਠਾ ਸਕਦੇ ਹੋ, ਠੀਕ। ਸਾਰਿਆਂ ਨੂੰ ਇੱਕ ਵਾਰ ਫੇਰ ਸਾਡੇ Balaji Education Point ਦੇ ਵੱਲੋਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪੜ੍ਹਦੇ ਰਹੋ, ਤਿਆਰੀ 'ਚ ਲੱਗੇ ਰਹੋ, ਠੀਕ ਹੈ। ਟੈਟ ਵਾਲਿਆਂ ਦੀ ਦੀਵਾਲੀ ਤਾਂ ਅਸਲ ਉਦੋਂ ਹੀ ਹੋਣੀ ਹੈ ਜਦੋਂ ਤੁਹਾਡਾ ਟੈਟ ਕਲੀਅਰ ਹੋਣਾ, ਠੀਕ। ਤਿਉਹਾਰ ਮਨਾਉਣੇ ਜ਼ਰੂਰੀ ਨੇ, ਬਟ ਅਸਲ ਤਿਉਹਾਰ ਤੁਹਾਡਾ ਉਦੋਂ ਹੀ ਮਨਾਇਆ ਜਾਊਗਾ ਜਦੋਂ ਤੁਹਾਡਾ ਟੈਟ ਕਲੀਅਰ ਹੋਊਗਾ। ਤੇ ਟੈਟ ਕਲੀਅਰ ਕਰਨ ਦੇ ਲਈ ਤੁਹਾਨੂੰ ਪੜ੍ਹਨਾ ਪੈਣਾ, ਤੇ ਅਸੀਂ ਤੁਹਾਡੇ ਪੜ੍ਹਨ ਦੇ ਲਈ ਇਹ ਆਫਰ ਬਹੁਤ ਵਧੀਆ ਤੁਹਾਨੂੰ ਦੇ ਰਹੀ ਹੈ, ਤਾਂ ਤੁਸੀਂ ਇਹਦਾ ਬਹੁਤ ਬਹੁਤ ਲਾਭ ਉਠਾਓ। ਤਾਂ ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ, ਠੀਕ ਹੈ। ਚੌਥੀ ਜਿਹੜੀ ਵੀਡੀਓ ਤੁਹਾਡੀ ਹੈ ਉਹ ਕਿਹੜੀ ਹੈ? ਲਿਖਣ ਕੌਸ਼ਲ ਹੋਵੇਗਾ। ਇਹ ਚਾਰੋਂ ਕੌਸ਼ਲ ਆਪਾਂ ਲਾਈਨ ਵਾਰ ਕਰੇ ਨੇ। ਤੇ ਅੱਜ ਦੇ ਲਈ ਇੰਨਾ ਹੀ, ਫਿਰ ਮਿਲਦੇ ਹਾਂ ਅਗਲੀ ਕਲਾਸ 'ਚ।